ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾ- ਆਪਾਂ ਲਏ ਆ ਫੁੱਲ ਮਖਾਣੇ। ਫੁੱਲ ਮਖਾਣਿਆਂ ਦੀ ਬਣਾਵਾਂਗੇ ਆਪਾਂ ਚਾਟ। ਇਹਦੇ ਵਿੱਚ ਆਪਾਂ ਪਾਵਾਂਗੇ ਮੂੰਗਫਲੀ ਦੀ ਗਿਰੀ। ਇਹ ਆਪਾਂ ਭੁੰਨੀ ਹੋਈ ਲਈ ਆ, ਜੇ ਤੁਹਾਨੂੰ ਕੱਚੀ ਮਿਲਦੀ ਤਾਂ ਕੱਚੀ ਵੀ ਲੈ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਪਿਆਜ਼, ਦੋ ਟਮਾਟਰ ਪਾਵਾਂਗੇ ਤੇ ਆਪਾਂ ਇੱਕ ਖੀਰਾ ਪਾਵਾਂਗੇ ਤੇ ਇੰਨਾ ਕੁ ਆਪਾਂ ਧਨੀਆ ਪੱਤੀਆਂ ਪਾਵਾਂਗੇ ਤੇ ਨਾਲ ਪਾਵਾਂਗੇ ਦੇਸੀ ਘਿਓ ਥੋੜਾ ਜਿਹਾ। ਤੇ ਫੁੱਲ ਮਖਾਣੇ ਤੁਹਾਨੂੰ ਪਤਾ ਇੱਕ ਤਾਕਤ ਦਾ ਖਜ਼ਾਨਾ ਵਾ, ਇਹਦੇ ਵਿੱਚ ਕੈਲਸ਼ੀਅਮ ਬਹੁਤ ਹੁੰਦੀ ਆ। ਇਹ ਖਾਣੇ ਸਿਹਤ ਵਾਸਤੇ ਬਹੁਤ ਵਧੀਆ, ਖਾਸ ਕਰਕੇ ਸਰਦੀਆਂ ਵਿੱਚ। ਇਹ ਤੁਸੀਂ ਜਿੱਦਾਂ ਮਰਜ਼ੀ ਵੀ ਖਾਓ ਇਹਨੂੰ, ਭਾਵੇਂ ਤੁਸੀਂ ਰੋਸਟ ਕਰਕੇ ਵੈਸੇ ਖਾ ਲਓ, ਚਾਹੇ ਲੂਣ ਪਾ ਕੇ, ਚਾਹੇ ਗੁੜ 'ਚ ਤੁਸੀਂ ਇਹਨੂੰ ਮੈਲਟ ਕਰਕੇ ਖਾਓ, ਚਾਹੇ ਇਹਦੀਆਂ ਪਿੰਨੀਆਂ ਬਣਾ ਕੇ ਖਾ ਲਓ। ਇਹ ਕੈਲਸ਼ੀਅਮ ਦਾ ਭੰਡਾਰਾ ਵਾ। ਇਹਨੂੰ ਆਪਾਂ ਇਹਦੀ ਚਾਟ ਬਣਾ ਕੇ ਅੱਜ ਬੱਚਿਆਂ ਨੂੰ ਦਵਾਂਗੇ। ਤੇ ਆਜੋ ਆਪਾਂ ਕੱਟ ਲੈਨੇ। ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਤੇ ਖੀਰਾ, ਟਮਾਟਰ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਅਲੱਗ-ਅਲੱਗ ਕੱਟ ਲਾਂਗੇ ਧੋ ਕੇ ਸਾਫ਼ ਕਰਕੇ, ਤੇ ਫਿਰ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਆਲੂ ਜੀ, ਸਮਾਨ ਆਪਾਂ ਸਾਰਾ ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਕੱਟ ਲਿਆ ਵਾ। ਇਹ ਆਪਾਂ ਧਨੀਆ ਕੱਟ ਲਿਆ, ਇਹ ਆਪਾਂ ਟਮਾਟਰ ਕੱਟ ਲਏ ਬਰੀਕ ਬਰੀਕ, ਇਹ ਆਪਾਂ ਗੰਢੇ ਕੱਟੇ ਆ ਬਰੀਕ ਬਰੀਕ ਤੇ ਇਹ ਖੀਰਾ। ਆਜੋ ਹੁਣ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ ਫੁੱਲ ਮਖਾਣਿਆਂ ਨੂੰ। ਤੇ ਆਜੋ ਆਪਾਂ ਫੁੱਲ ਮਖਾਣਿਆਂ ਨੂੰ ਰੋਸਟ ਕਰਦੇ ਹਾਂ। ਤੇ ਰੋਸਟ ਕਰਨ ਵਾਸਤੇ ਆਪਾਂ ਇੱਕ ਕੜਾਹੀ ਰੱਖ ਲਾਂਗੇ ਸਟੀਲ ਦੀ। ਇੰਡਕਸ਼ਨ ਆਪਾਂ ਔਨ ਕਰ ਲੈਨੇ ਆ। ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਇਹ ਦੋ ਚਮਚੇ ਆਪਾਂ ਦੇਸੀ ਘਿਓ ਪਾ ਲਿਆ। ਘਿਓ ਆਪਣਾ ਮੈਲਟ ਹੋ ਗਿਆ ਵਾ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜੀ ਜਿਹੀ ਹਲਦੀ ਕਲਰ ਵਾਸਤੇ। ਇਹ ਹਲਦੀ ਆਪਣੀ ਘਰ ਦੀ ਪੀਸੀ ਆ, ਜ਼ਿਆਦਾ ਵੀ ਪੈ ਜਾਏ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਵਧੀਆ ਵਾ ਖਾਣ ਵਾਸਤੇ। ਇੰਨਾ ਕੁ ਆਪਾਂ ਲੂਣ ਪਾਵਾਂਗੇ। ਇਹਦੇ ਵਿੱਚ ਤੁਸੀਂ ਅੰਬਚੂਰ ਪਾਊਡਰ ਪਾ ਲਓ, ਭਾਵੇਂ ਮਸਾਲਾ ਪਾ ਲਓ, ਜੋ ਮਰਜ਼ੀ ਪਾ ਲਓ, ਲਾਲ ਮਿਰਚ ਪਾ ਲਓ, ਪਰ ਆਪਣੇ ਬੱਚੇ ਖਾਂਦੇ ਨੇ, ਆਪਾਂ ਲਾਲ ਮਿਰਚ ਥੋੜੀ ਜਿਹੀ ਪਾਵਾਂਗੇ, ਆਪਣੇ ਬੱਚੇ ਨਹੀਂ ਤਿੱਖਾ ਖਾਂਦੇ। ਇੰਨਾ ਕੁ ਆਪਾਂ ਗਰਮ ਮਸਾਲਾ ਪਾ ਲੈਨੇ ਆ ਤੇ ਮਸਾਲੇ ਆਪਣੇ ਸੜ ਜਾਣੇ, ਆਪਾਂ ਘੱਟ ਕਰ ਲੈਨੇ ਆ ਫਲੇਮ ਨੂੰ। ਤੇ ਹੁਣ ਆਪਾਂ ਪਾ ਲਾਂਗੇ ਫੁੱਲ ਮਖਾਣੇ। ਇਹਨਾਂ ਨੂੰ ਥੋੜਾ ਥੋੜਾ ਰੋਸਟ ਕਰਾਂਗੇ ਆਪਾਂ।
ਤੇ ਆਹ ਲਓ ਜੀ, ਆਪਣੇ ਮਖਾਣੇ ਜਿਹੜੇ ਆ ਚੰਗੀ ਤਰ੍ਹਾਂ ਭੁੱਜ ਗਏ ਆ। ਆ ਵੇਖੋ, ਐ ਕੜਕ ਹੋ ਗਏ ਆ। ਇਹਨਾਂ ਨੂੰ ਆਪਾਂ ਹੁਣ ਕੱਢ ਲੈਨੇ ਆ। ਇਹਨਾਂ ਨੂੰ ਇੱਕ ਬਾਉਲ 'ਚ ਕੱਢ ਲਾਂਗੇ ਆਪਾਂ। ਫੁੱਲ ਮਖਾਣੇ ਆਪਾਂ ਇੱਕ ਬਾਉਲ 'ਚ ਕੱਢ ਲਿਆ। ਇਹ ਗਿਰੀਆਂ ਵਿੱਚ ਪਾ ਦਾਂਗੇ ਆਪਾਂ, ਇਹਦੇ ਮਿਕਸ ਕਰ ਲਾਂਗੇ। ਨਾਲ ਹੀ ਪਾ ਦਾਂਗੇ ਆਪਾਂ ਖੀਰਾ ਜਿਹੜਾ ਕੱਟਿਆ, ਨਾਲ ਹੀ ਪਾ ਦਾਂਗੇ ਪਿਆਜ਼, ਇਹ ਪਾ ਦਾਂਗੇ ਆਪਾਂ ਹੁਣ ਟਮਾਟਰ ਜਿਹੜੇ ਕੱਟੇ ਆ। ਇਹ ਹੁਣ ਹਰਾ ਧਨੀਆ ਜਿਹੜਾ ਆਪਣਾ, ਇਹ ਵੀ ਆਪਾਂ ਪਾ ਦਾਂਗੇ। ਇਹ ਆਪਣੀ ਚਾਟ ਤਿਆਰ ਆ। ਇਹ ਤੁਸੀਂ ਬੱਚਿਆਂ ਨੂੰ ਇਦਾਂ ਬਣਾ ਕੇ ਦਿਆ ਕਰੋ ਬਹਾਨੇ ਨਾਲ, ਬੱਚਾ ਨਾਲੇ ਬੜੇ ਸ਼ੌਂਕ ਨਾਲ ਖਾਂਦਾ ਵਾ। ਜੇ ਪਿੰਨੀਆਂ ਖਾਂਦਾ ਤੇ ਪਿੰਨੀਆਂ ਬਣਾ ਦਿਓ, ਇਹਦੀਆਂ ਪਿੰਨੀਆਂ ਵੀ ਵਧੀਆ ਬਣਦੀਆਂ। ਗੁੜ ਮਿਲਾ ਕੇ ਫੁੱਲ ਮਖਾਣਿਆਂ 'ਚ ਦੇ ਦਿਆ ਕਰੋ, ਤਾਂ ਵੀ ਬਹੁਤ ਵਧੀਆ ਵਾ ਬੱਚੇ ਵਾਸਤੇ, ਬੱਚੇ ਦੀ ਕੈਲਸ਼ੀਅਮ ਪੂਰੀ ਰਹਿੰਦੀ ਆ। ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਖਵਾਇਆ ਕਰੋ। ਜੇ ਰੋਟੀ ਨਹੀਂ ਖਾਂਦਾ, ਤੁਸੀਂ ਇਸ ਤਰ੍ਹਾਂ ਚਾਟ ਬਣਾ ਦਿਓ, ਤੁਸੀਂ ਚਾਟ ਬਣਾ ਦਿਓ ਤੇ ਚਾਟ ਜਿਹੜੀ ਇਹ ਇਹ ਬਹੁਤ ਵਧੀਆ ਤੇ ਬੱਚਾ ਖਾ ਵੀ ਸ਼ੌਂਕ ਨਾਲ ਲੈਂਦਾ ਵਾ। ਤੇ ਇਹ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰਿਓ ਤੇ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਕਿ ਰੈਸਪੀ ਤੁਹਾਨੂੰ ਚੰਗੀ ਲੱਗੀ। ਜੇ ਨਹੀਂ ਚੰਗੀ ਲੱਗੀ ਤਾਂ ਵੀ ਕਮੈਂਟ ਕਰਿਆ ਕਰੋ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।